ਯਾਰ ਕਿਸੇ ਬੰਦੇ ਦੀ ਨਾ ਆਪਾਂ ਇੱਕ ਵੀਡੀਓ ਵੇਖੀ ਸੀ, ਉਹਦੇ ਕੋਲੇ ਆਪਾਂ ਚੱਲਦੇ ਹਾਂ। ਉਹ ਕਹਿੰਦਾ ਸੀ ਨਾ ਯਾਰ ਨਾ ਵੀ ਇੱਕ ਅਨਪੜ੍ਹ ਬੰਦਾ ਵੀ ਮੁਲਾਜ਼ਮ ਤੋਂ ਘੱਟ ਨਹੀਂ ਤੇ ਮੁਲਾਜ਼ਮ ਤੋਂ ਵੱਧ ਕਮਾ ਸਕਦਾ ਬੰਦਾ। ਚੱਲਦੇ ਹਾਂ ਆਪਾਂ ਅੱਜ ਉਹ ਬੰਦੇ ਕੋਲੇ। ਬੁੱਟਰਾ ਭਰਾ ਲਿਆਂਦਾ। ਠੀਕ ਆ, ਠੀਕ ਆ। ਤੂੰ ਵੀ ਨਵੇਂ ਸੱਪ ਹੀ ਕੱਢਦਾ ਰਹਿਣਾ ਹੈ। ਉਹ ਤੇ ਬਹਿ ਕੇ ਬਣਾਉਣੇ ਆਪਾਂ। ਬੁੱਟਰ ਸਾਹਿਬ, ਪਹਿਲਾਂ ਤਾਂ ਬਈ ਤੈਨੂੰ ਆ ਸੰਦੇ ਦੀਆਂ ਮੁਬਾਰਕਾਂ ਤੈਨੂੰ।
ਸੋਨੂੰ ਬਈ ਲੱਖ ਲੱਖ।
ਤੇ ਇੱਕ ਬਈ ਯਾਰ ਤੇਰੇ ਨਾਲ ਗੱਲ ਕਰਨੀ ਹੈਗੀ ਆ, ਗੱਲ ਦਾ ਗੁੱਸਾ ਤਾਂ ਨਹੀਂ ਕਰਦਾ ਤੂੰ?
ਮਾਲਾ ਵੀ ਵਧੀਆ ਕੀਤੀ।
ਹਾਂ।
ਬਸ ਉਹ ਗੱਲ, ਉਹ ਸਵਾਲ ਪੁੱਛੀ ਜਿਹੜਾ ਸਵਾਲ ਦਾ ਕੋਈ ਸਵਾਲ ਹੀ ਨਾ ਬਣੇ।
ਹਾਂ। ਠੀਕ ਹੈ।
ਹਾਂ, ਆਪਾਂ ਵੀ ਮੈਂ ਹਮੇਸ਼ਾ ਕਹਿਣਾ ਵੀ ਬੰਦੇ ਨੂੰ ਉਹ ਸਵਾਲ ਕਰੋ, ਸਵਾਲ ਦਾ ਬਾਈ ਸਵਾਲ ਹੀ ਨਾ ਬਣੇ। ਉਹ ਸਵਾਲ ਕਰੀ, ਸਵਾਲ ਕਿਹੜੇ ਮਰਜ਼ੀ ਕਰ ਲੈ।
ਬਿਲਕੁਲ। ਸਵਾਲ ਬਾਈ ਉਹ ਹੋਰ ਵੀ ਬੰਦਿਆਂ ਦਾ ਹੋਣਾ ਸਵਾਲ, ਤੇਰੀ ਵੀਡੀਓ ਵੇਖੀ ਹੋਣੀ ਹੈ ਬੰਦਿਆਂ ਨੇ, ਤੇ ਬੰਦੇ ਨੇ ਤੂੰ ਆਖਿਆ ਸੀਗਾ ਵੀ ਯਾਰ ਅਨਪੜ੍ਹ ਬੰਦਾ ਵੀ ਇੱਕ ਆਪਦੀ ਜਗ੍ਹਾ ਮੁਲਾਜ਼ਮ ਬਣ ਜਾਂਦਾ।
ਹਾਂਜੀ।
ਤੇ ਤੂੰ ਕਿਹਾ ਸੀ ਵੀ ਯਾਰ ਬੰਦਾ ਦਸ ਬੰਦਿਆਂ ਨਾਲ ਗਲ ਘਸਾਵਾ ਉਹ ਬੰਦੇ ਦਾ, ਤੇ ਉਹ ਬੰਦਾ ਇੱਕ ਸੌ ਦਾ ਮੁਲਾਜ਼ਮ ਆ। ਉਹ ਗੱਲ ਬਾਰੇ ਥੋੜ੍ਹਾ ਮੈਨੂੰ ਚਾਨਣਾ ਪਾ ਬਾਈ ਯਾਰ, ਕਈ ਬੰਦਿਆਂ ਦੇ ਇਹ ਚ ਸਵਾਲ ਹੈਗੇ ਆ, ਚਾਨਣਾ ਪਾ, ਫਿਰ ਆਪਾਂ ਤੇਰੀ ਆ ਮਸ਼ੀਨਰੀ ਬਾਰੇ ਗੱਲਬਾਤ ਕਰਾਂਗੇ।
ਅੱਛਾ, ਮੈਂ ਦੱਸਦਾ ਬਾਈ ਤੁਹਾਨੂੰ, ਦਸ ਬੰਦਿਆਂ ਨਾਲ ਲਾ ਕੇ ਮੁਲਾਜ਼ਮ ਕਿਵੇਂ ਬਣਦਾ, ਜਿੰਨਾ ਵੀ ਗਲ ਘਸਾਵਾ ਕਿਵੇਂ ਮੁਲਾਜ਼ਮ ਬਣਦਾ, ਉਹ ਜਿੰਨਾ ਬੰਦਿਆਂ ਨਾਲ ਗਲ ਘਸਾਵਾ ਹੋਣ ਨਾ, ਬੰਦੇ ਹੋਣ ਤੇ ਪਿਓਰ ਜੱਟ ਦੇ ਪੁੱਤ ਹੋਣ, ਸਹੀ ਤਾਂ ਜ਼ਿਮੀਂਦਾਰ ਜ਼ਿਮੀਂਦਾਰ ਜੱਟ ਜੱਟ ਕਹਿੰਦੇ ਆ, ਪੂਰੇ ਜੱਟ ਦੇ ਪੁੱਤ ਹੋਣ, ਜਿੰਨਾ ਬੰਦਿਆਂ ਨਾਲ ਬੰਦੇ ਦਾ, ਗਰੀਬ ਬੰਦੇ ਦਾ ਗਲ ਘਸਾਵਾ ਹੁੰਦਾ, ਘੈਂਟ ਹੋਵੇ ਗੱਲਬਾਤ ਉਹਨਾਂ 'ਚ ਕਿ ਕਿਵੇਂ ਮੁਲਾਜ਼ਮ ਲਾਉਂਦਾ।
ਹੂੰ ਹੂੰ ਬਿਲਕੁਲ। ਹਾਂ ਹਾਂ। ਹਾਂ,
ਇਹ ਨਹੀਂ ਹੁੰਦਾ ਵੀ ਯਾਰ ਜਵਾਨ ਦੇ ਖਰੇ ਬੰਦੇ ਹੋਣ, ਤੇ ਜਿੰਨਾ ਨਾਲ ਜਿਹੜਾ ਬੰਦੇ ਦਾ ਮੇਰੇ ਵਰਗੇ ਦਾ ਕੋਈ ਵੀ ਬੰਦਾ ਲੇਬਰ ਵਾਲਾ ਬੰਦਾ, ਉਹ ਵੀ ਬੰਦਾ ਯਾਰ ਖੜਨ ਵਾਲਾ ਹੋਵੇ ਨਾਲ, ਉਹ ਵੀ ਜਵਾਨ ਵਾਲਾ।
ਵੀ ਜਵਾਨ ਦੇ ਪੱਕੇ ਹੋਣ ਬੰਦੇ, ਹਾਂ ਹਾਂ, ਉਹ ਵੀ ਜਵਾਨ ਵਾਲਾ ਹੋਵੇ ਬੰਦਾ ਯਾਰ, ਹਨਾ।
ਇਹ ਨਾ ਹੋਵੇ ਕਿ ਵੀ ਚੱਲ ਵੀ ਯਾਰ ਉਹਨੇ ਦੇ ਮੋਟਰਸਾਈਕਲ ਦਾ ਤੇਲ ਮਚਾ ਦੇ ਜਿੰਨੇ ਉਹਨੇ ਦਿਹਾੜੀ ਦੇਣੀ ਹੁੰਦੀ, ਉਹ ਬੰਦਾ ਨਾ ਮਗਰ ਮਗਰ ਉਹ ਤੁਰਿਆ ਫਿਰੇ, ਵਿਸ਼ਵਾਸ ਹੋਵੇ ਬੰਦੇ ਨੂੰ ਯਾਰ ਮੇਰੇ ਖੇਤ ਬੰਦਾ ਫਿਰਦਾ ਮੇਰੇ ਯਾਰ, ਜਾਣੀ ਕਿ ਉਹਦਾ ਬੰਦਾ ਨਹੀਂ ਉਹਦਾ ਪੁੱਤ ਫਿਰਦਾ ਖੇਤ, ਇੰਨਾ ਵਿਸ਼ਵਾਸ, ਇੰਨਾ ਵਿਸ਼ਾਵਾ, ਇੰਨਾ ਵਿਸ਼ਵਾਸ ਬਣਾਉਣਾ ਪੈਂਦਾ, ਫੇਰ ਦਸਾਂ ਘਰਾਂ ਨਾਲ ਬੰਦਾ ਮੁਲਾਜ਼ਮ ਲੱਗਦਾ।
ਹਾਂ, ਵੀ ਮਗਰ ਮਗਰ ਉਹ ਤੁਰਿਆ ਫਿਰੇ ਬੰਦਾ, ਹਨਾ। ਹਾਂ, ਫਿਰਦਾ, ਹਾਂ, ਬਿਲਕੁਲ ਬਿਲਕੁਲ, ਹਾਂ ਹਾਂ ਹਾਂ।
ਉਹ ਮੁਲਾਜ਼ਮ।
ਵਾਕਈ ਵੀ ਇਹ ਬੰਦੇ ਦੀ ਗੱਲ ਕੰਮ ਵਾਲੀ ਹੈ ਇਹ।
ਹਾਂ, ਤੈਨੂੰ ਮੈਂ ਦੱਸਦਾ ਕਿਵੇਂ ਦਾ ਗੱਲ ਦਾ, ਆਪਣੇ ਤੇ ਆਪ ਦੀ ਗੱਲ ਹੀ ਕਰਦੇ ਆ।
ਹੂੰ।
ਮੈਂ ਨਾ ਮੈਨੂੰ ਲੱਖ ਰੁਪਏ ਦੀ ਲੋੜ ਪੈ ਗਈ ਪਿੱਛੇ ਜੇ, ਅੱਜ ਜਦੋਂ ਝੋਨੇ ਕਣਕਾਂ ਹੀ ਬੀਜਦੇ, ਜਦੋਂ ਬੀਜਣ ਤੋਂ ਪਹਿਲਾਂ ਮੇਰੇ ਮੈਂ ਕਿਹਾ ਮੰਨ ਲਾ ਵੀ ਦਸ ਘਰਾਂ ਤੋਂ ਕਿਹੜੇ ਘਰ ਤੋਂ ਦੱਸਾਂ ਮੈਂ ਘਰੇ ਕਿਹੜੇ ਘਰ ਤੋਂ ਲੱਖ ਰੁਪਈਆ ਫੜ ਗਏ ਝੋਨੇ।
ਅੱਛਾ, ਠੀਕ ਹੈ।
ਮੈਂ ਕਿਹਾ ਘੱਟ ਹੋਇਆ ਯਾਰ, ਮੰਗਦਿਆਂ ਨੂੰ ਵੀ ਸ਼ਰਮ ਆਉਂਦੀ, ਫਸਲਾਂ ਦਾ ਥੋੜ੍ਹਾ ਜਿਹਾ ਵੀ ਕੰਮ ਡਾਊਨ ਚੱਲਿਆ ਬਈ, ਮੰਨਣੀ ਪਊਗੀ ਗੱਲ।
ਬਿਲਕੁਲ, ਹਾਂ ਹਾਂ, ਨਹੀਂ ਨਹੀਂ, ਥੋੜ੍ਹਾ ਜਿਹਾ ਝੋਨਾ ਐਤਕੀ ਮੰਦੇ ਵੀ ਗਏ ਆ।
ਹਾਂ, ਮੈਂ ਕਿਹਾ ਯਾਰ ਲੱਖ ਰੁਪਈਆ ਕੀ ਤੋਂ ਫੜ ਗਈ, ਲੱਖ ਰੁਪਈਆ ਤਾਂ ਦੇਣੇ ਨਹੀਂ ਕਿਸੇ ਨੇ, ਝੋਨੇ ਘੱਟ ਹੋਏ ਐਤਕੀ ਨਾ।
ਹਾਂ।
ਮੈਂ ਰਾਤ ਨੂੰ ਸੋਚੀ ਗਿਆ ਸੋਚੀ ਗਿਆ, ਮੈਂ ਕਿਹਾ ਮੱਲਾ ਤੂੰ ਗੇਮ ਕਰ ਇੱਕ।
ਹੂੰ।
ਮੈਂ ਜਿੰਨਾ ਬੰਦਿਆਂ ਨਾਲ ਦਸ ਦਸਾਂ ਘਰਾਂ ਨਾਲ ਮੇਰਾ ਗਲ ਘਸਾਵਾ ਸੀ ਆਉਣੀ ਜਾਣੀ, ਉਹਨਾਂ ਤੋਂ ਸਾਰਿਆਂ ਤੋਂ ਮੈਂ ਦਸ ਦਸ ਹਜ਼ਾਰ ਫੜ ਲਿਆ ਤੇ ਸਾਰਿਆਂ ਨੇ ਬਈ ਹੱਸ ਕੇ ਦਿੱਤਾ ਦਸ ਦਸ ਹਜ਼ਾਰ ਮੈਨੂੰ।
ਹਾਂ, ਠੀਕ ਹੈ, ਠੀਕ ਹੈ।
ਦਸ ਦਸ ਹਜ਼ਾਰ ਫੜਾ ਤੇ ਲੱਖ ਰੁਪਈਆ ਬਣ ਗਿਆ ਬਈ, ਲੱਖ ਬਣ ਗਿਆ ਨਾ।
ਲੱਖ ਬਣ ਗਿਆ, ਹਾਂ ਹਾਂ।
ਹੁਣ ਇੱਕ ਮੁੰਡਾ ਆਪਣੀ ਉਸ ਬੰਦੇ ਨਾਲ ਵੀ ਸੂਰੇ ਵਾਲੇ ਦੀ ਗੱਲ ਸੁਣਾਉਣਾ ਮੈਂ, ਸੂਰੇ ਵਾਲੇ ਬੰਦੇ ਨੇ ਇੱਕ ਨਾਲ ਗਲ ਘਸਾਵਾ ਆਪਣਾ, ਉਸ ਬੰਦੇ ਕੋਲੇ ਤੀਹ ਚਾਲੀ ਕਿੱਲੇ ਵਾਹਣ, ਚਾਲੀ ਕਿੱਲੇ, ਉਹਦੇ ਆਪਾਂ ਇੱਕ ਸੌ ਦਸ ਗੱਟੇ ਰੇਹ ਦੇ ਪਾਤੇ ਆ ਤੇ ਅੱਠ ਨੌ ਹਜ਼ਾਰ ਦੇ ਬਣ ਗਏ, ਸਾਢੇ ਅੱਠ ਹਜ਼ਾਰ ਦੇ ਬਣ ਗਏ ਅੱਸੀ ਰੁਪਏ ਦੇ ਹਿਸਾਬ ਨਾਲ ਨਾ।
ਅੱਛਾ। ਹਾਂ, ਠੀਕ ਹੈ। ਅੱਠ ਨੌ ਹਜ਼ਾਰ ਦੇ ਬਣ ਗਏ, ਹਾਂ ਹਾਂ
ਪੰਜਾਹ ਸੱਠ ਢੋਲੀਆਂ ਲਾ ਤੀਆਂ ਉਹਦੇ, ਮੈਂ ਝੋਨਾ ਹਲਾਤਾ, ਨਿੱਕੜ ਸੁੱਕੜ ਹੋਰ ਕੰਮ ਕਰਤੇ ਯਾਰ, ਮੇਰਾ ਦਸ ਦਾ ਦਸ ਹਜ਼ਾਰ ਲੈ ਗਿਆ।
ਹਾਂ। ਹੂੰ।
ਲੈਣੇ ਸੀ ਬਈ, ਲੈ ਗਿਆ।
ਲੈ ਕੇ ਨਾ ਦੋ ਮਹੀਨਿਆਂ ਦੇ ਵਿੱਚ ਰੇਹ ਵੀ ਪੈ ਗਈ, ਝੋਨਾ ਵੀ ਹਿਲਾਉਂਦਾ ਰਿਹਾ ਮੈਨੂੰ ਨਿੱਕੇ, ਦੋ ਮਹੀਨਿਆਂ ਦੇ ਵਿੱਚ ਸਾਰੇ ਘਰਾਂ ਦਾ ਹੀ ਦਸ ਦਸ ਹਜ਼ਾਰ ਲਾਤਾ ਮੈਂ,
ਹਾਂ ਹਾਂ ਠੀਕ ਹੈ,
ਲੈ ਕੇ ਨਾ।
ਲੈ ਗਿਆ, ਲੈ।
ਉਧਰੋਂ ਉਹਨੇ ਜਦੋਂ ਜਿੱਦੇ ਉਹਨਾਂ ਰੇਹ ਪੈ ਜਾਂਦੇ ਦੂਜੇ ਘਰ ਜਾ ਵੜਦਾ ਸੀ, ਉਧਰ ਉਹਨਾਂ ਦਾ ਕੰਮ ਨਹੀਂ ਤੀਜੇ ਦੇ ਘਰ ਵਾਰੀ ਨਾਲ ਤੁਰਿਆ ਮੈਂ,
ਠੀਕ ਹੈ, ਸਹੀ ਹੈ,
ਹਨਾ। ਕਈਆਂ ਤੋਂ ਮੈਂ ਫੜੀ ਐ, ਅੱਧੇ ਕਟਾਈ ਐ, ਮੰਨ ਲਓ ਵੀ ਕਈਆਂ ਦੇ ਮੈਂ ਜਿਨ੍ਹਾਂ ਦੇ ਮੇਰਾ ਹਜ਼ਾਰ ਬਣ ਜਾਂਦਾ ਸੀ ਪੰਜ ਸੌ ਕਟਾ ਆਉਂਦਾ ਸੀ, ਕਈ ਵਾਰੀ ਮੈਂ ਪੰਜ ਸੌ ਘਰੇ ਵਰਤਣ ਨੂੰ ਲੈ ਆਉਂਦਾ ਸੀ, ਕਈ ਵਾਰੀ ਮੈਂ ਹਜ਼ਾਰ ਦਾ ਹਜ਼ਾਰ ਹੀ ਕਟਾ ਆਉਂਦਾ ਸੀ।
ਸਹੀ ਹੈ,
ਦੋ ਮਹੀਨਿਆਂ 'ਚ ਬਈ ਲੱਖ ਰੁਪਈਆ ਬਣ ਕੇ ਲੈ ਗਿਆ ਤੇ ਪੰਜਾਹ ਹਜ਼ਾਰ ਮਹੀਨਾ ਬਣਿਆ ਨਾ ਬਈ, ਪੰਜਾਹ ਹਜ਼ਾਰ ਮਹੀਨਾ।
ਲੈ ਗਿਆ। ਹਾਂ, ਬਣ ਗਿਆ, ਬਣ ਗਿਆ, ਕੋਈ ਸ਼ੱਕ ਵਾਲੀ ਗੱਲ।
ਤੇ ਜੇ ਮੈਂ ਕਹਿੰਦਾ ਯਾਰ ਮੈਂ ਤਾਂ ਕਿਸੇ ਬੰਦੇ ਦੇ ਦਿਹਾੜੀ ਨਹੀਂ ਜਾਣਾ, ਮੇਰਾ ਪਿੰਡ 'ਚ ਮੈਂ ਸ਼ਹਿਰ ਦਿਹਾੜੀ ਜਾਣਾ, ਨਾ ਤਾਂ ਮੈਨੂੰ ਬਈ ਲੱਖ ਰੁਪਈਏ ਦਸ ਦਸ ਹਜ਼ਾਰ ਰੁਪਈਏ ਕਿਸੇ ਨੇ ਦੇਣਾ ਸੀ ਤੇ ਨਾ ਬਈ ਮੈਨੂੰ ਮੇਰੀ ਗਰਜ ਨਿਕਲਣੀ ਸੀ।
ਸ਼ਹਿਰ ਵਾਲਾ ਤਾਂ ਬਈ ਨਾਲ ਦੀ ਨਾਲ ਤੈਨੂੰ ਦਿਹਾੜੀ ਦੇ ਦਿੰਦਾ, ਉਹਨੇ ਕੋਈ ਗਰਜ ਨਹੀਂ ਕੱਢਦਾ ਬੰਦਾ ਬੰਦੇ ਦੀ।
ਉਹ ਨਾ ਦੇ ਖੁਰੀ ਜਾਂਦਾ। ਲੱਖ ਰੁਪਈਆ ਦੋ ਮਹੀਨੇ 'ਚ ਪੰਜਾਹ ਹਜ਼ਾਰ ਮਹੀਨਾ ਬਣਿਆ ਕਿ ਨਹੀਂ ਬਣਿਆ ਯਾਰ ਬਈ?
ਹਾਂ, ਬਣ ਗਿਆ, ਬਣ ਗਿਆ ਬਈ, ਇਹ 'ਚ ਕੋਈ ਸ਼ੱਕ ਨਹੀਂ।
ਹੁਣ ਮੰਨ ਲਾ ਕੋਈ ਵੀ ਮੁੰਡਾ ਤੇਰਾ ਤੇਰਾ ਵੀ ਆ, ਮੈਂ ਤੇਰਾ ਵੀ ਕਹਿਣਾ, ਤੇਰਾ ਵੀ ਜੇ ਕਿਸੇ ਬੰਦੇ ਨਾਲ ਘੈਂਟ ਬੰਦਿਆਂ ਨਾਲ ਵਧੀਆ ਜ਼ਿਮੀਂਦਾਰ ਬੰਦੇ ਨਾਲ ਤੇਰਾ ਵੀ ਗਲ ਗੁੱਸਾ ਹੈਗਾ ਤੇ ਯਾਰ ਜ਼ਿਮੀਂਦਾਰ ਐਡਾ ਕੋਈ ਵੀ ਦੁਨੀਆ ਤੇ ਸੌ ਚੋਂ ਪੰਜ ਪਰਸੈਂਟ ਬੰਦੇ ਹੋਣਗੇ ਜਿਹੜੇ ਨਾਲ ਨਹੀਂ ਖੜਨੇ ਆਪ ਖੜਨੇ ਆਪਣੇ, ਤੇ ਨਹੀਂ ਪਚਾਨਵੇਂ ਪਰਸੈਂਟ ਬਈ ਗਰੀਬ ਦਾ ਨੁਕਸਾਨ ਨਹੀਂ ਕਰਦੇ, ਨਹੀਂ ਕਰਦੇ, ਆਖਣ ਨੂੰ ਕੁਛ ਆਖੀ ਜਾਵੇ ਕੋਈ।
ਹਾਂ, ਬਿਲਕੁਲ ਬਿਲਕੁਲ ਬਈ, ਨਹੀਂ ਕਰਦੇ ਬਿਲਕੁਲ। ਹਾਂ ਹਾਂ
ਤੇ ਉਹੀ ਗੱਲ ਆ ਵੀ ਜਿੰਨੇ ਯਾਰ ਮੈਂ ਤੁਹਾਨੂੰ ਦੱਸਦਾ, ਆਪਣੇ ਲੇਬਰ ਵਾਲਿਆਂ ਤਾਂ ਲੋੜ ਹੀ ਨਹੀਂ ਸ਼ਹਿਰਾਂ 'ਚ ਭੱਜਣ ਦੀ, ਬਥੇਰੇ ਕੰਮ ਪਏ ਆ।
ਬਿਲਕੁਲ। ਹਾਂ,
ਹੁਣ ਮੇਰੀ ਬੇਟੀ ਦੇ ਵਿਆਹ ਤੇ ਇੱਕ ਜ਼ਿਮੀਂਦਾਰ ਨੇ ਦੋ ਤਿੰਨ ਲੱਖ ਰੁਪਈਆ ਲਿਆ ਯਾਰ, ਯਕੀਨ ਮੰਨੀ ਬੰਦਾ ਖੜ ਗਿਆ ਸੀ ਚਟਾਨ ਬਣ ਕੇ ਆਪਣੇ ਨਾਲ।
ਸਹੀ ਹੈ,
ਉਸ ਬੰਦੇ ਦੇ ਨਾ ਬੰਦੇ ਬਾਹਰ ਗਏ ਆ, ਜੇ ਉਹਨਾਂ ਦੀ ਕੋਠੀ ਦੇ ਵਿੱਚ ਮੈਨੂੰ ਪੋਚਾ ਲਾਉਣਾ ਪੈ ਤੇ ਆਪਾਂ ਪੋਚਾ ਵੀ ਲਾਉਣੇ ਲਾਉਣੇ ਕੋਠੀ 'ਚ ਉਹਨਾਂ ਦੇ, ਕੰਮ ਦਾ ਕੀ ਡਰ ਆ ਯਾਰ।
ਬਿਲਕੁਲ। ਪਰ ਜਦੋਂ ਉਸ ਟਾਈਮ ਬੰਦਾ ਯਾਰ ਤੇਰੇ ਨਾਲ ਉਹਨੇ ਪੂਰੀ ਮਦਦ ਕੀਤੀ ਹੈ ਨਾ, ਤੇਰਾ ਵੀ ਹੱਕ ਆ ਉਹ ਬੰਦੇ ਨਾਲ, ਹਨਾ।
ਹਾਂ ਹਾਂ, ਹੁਣ ਰਾਤ ਨੂੰ ਕਈ ਬੰਦੇ ਮੈਨੂੰ ਵੇਖ ਲਾ ਆਪਣੇ ਘਰੋਂ ਕੋਈ ਕਿੰਨਾ ਵੀ ਉਹਨਾਂ ਦਾ ਪੰਜਾਹ ਦਾ ਕੰਮ ਆ ਨਾ, ਤੇ ਪੰਜਾਹ ਦਾ ਕੰਮ ਵੀ ਕਰਕੇ ਆਉਣੇ ਆਪਾਂ, ਤੇ ਲਿਖਦੇ ਆ ਬੰਦੇ ਆਪਦੇ ਘਰੇ ਪੰਜਾਹ ਰੁਪਈਆਂ ਦੇ ਵੀ ਅੱਜ ਕੁਲਵਿੰਦਰ ਸਾਡੇ ਪੰਜਾਹ ਰੁਪਈਆਂ ਦਾ ਘਰੇ ਘਰੇ ਕੰਮ ਕਰ ਗਿਆ।
ਹਾਂ ਹਾਂ,
ਜੇ ਆਪਾਂ ਉਹਨਾਂ ਦੇ ਕਦੇ ਮੈਂ ਨੂੰ ਵੀ ਪੱਠੇ ਪਾਉਂਦੇ ਨੇ ਉਹ ਵੀ ਲਿਖ ਲੈਂਦੇ ਆ, ਜੇ ਉਹਨਾਂ ਦੇ ਆਪਾਂ ਕਟਣ ਨਾਲ ਪੱਠੇ ਵੀ ਵੱਢਦੇ ਉਹ ਵੀ ਲਿਖਦੇ, ਤੇ ਉਹ ਉਹਦਾ ਵੀ ਹੱਕ ਦਿੰਦੇ ਆ ਮੈਨੂੰ।
ਸਹੀ ਹੈ, ਸਹੀ ਹੈ, ਠੀਕ ਹੈ।
ਤੇ ਨਹੀਂ ਅਗਲਾ ਕਹਿੰਦਾ ਯਾਰ ਮੈਂ ਦਸ ਹਜ਼ਾਰ ਦਿੱਤਾ, ਉਹ ਉਹ ਜੋ ਉਹੀ ਪੰਜ ਪਰਸੈਂਟ ਉਹੀ ਬੰਦੇ ਹੋਣਗੇ ਜਿਹੜੇ ਕਹਿੰਦੇ ਯਾਰ ਚੱਲ ਕੁਛ ਨਹੀਂ ਤੇ ਦਸ ਹਜ਼ਾਰ ਦਿੱਤਾ ਇਹਨੂੰ ਐਂ ਕਰਾਈ ਉਹਦਾ ਕੰਮ। ਉਹ ਸੌ 'ਚ ਪੰਜ ਪਰਸੈਂਟ ਇਹੋ ਜਿਹੇ ਬੰਦੇ ਹੁੰਦੇ ਆ।
ਹੈਗੇ ਹਨ ਤੇ ਹੁੰਦੇ ਆ ਕਈ ਪੰਜ ਪਰਸੈਂਟ ਬੰਦੇ ਹੁੰਦੇ ਆ।
ਹਾਂ, ਤੇ ਆਪਾਂ ਉਹੋ ਜਿਹੇ ਬੰਦਿਆਂ ਨਾਲ ਕਦੇ ਵੀ ਨਹੀਂ ਵਾਹ ਪਾਈ ਯਾਰ, ਕਿੱਡੇ ਹੀ ਆਪਣੇ ਆਪ ਨੂੰ ਕੁਛ ਕਹਿੰਦਾ ਕਹਾਉਂਦਾ ਵੀ ਮੈਂ ਨਹੀਂ ਕਦੇ, ਕਿੱਡੇ ਉਹ ਜਾਇਦਾਦ ਦਾ ਕਿੱਡਾ ਹੀ ਮਾਲਕ ਹੋਵੇ,
ਹਾਂ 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 ਹਾਂ, ਬਾਕੀ ਬੰਦਾ ਯਾਰ ਬੰਦਾ ਆਪ ਚੰਗਾ ਨਾ ਤੇ ਉਹਨੂੰ ਉਹ ਅਗਲਾ ਵੀ ਚੰਗਾ ਹੀ ਮਿਲਦਾ।
ਅਗਲਾ ਹੀ ਚੰਗਾ ਲੱਗਦਾ ਯਾਰ। ਉਹੀ ਗੱਲ ਫਿਰ ਕਹਿਣਾ ਅਗਲੇ ਦੇ ਜੇ ਕਿ ਹੁਣ ਆਪਾਂ ਆਪਾਂ ਜਿਹਦੇ ਸੱਲ ਮਾਰੀ ਜਾਂਦੇ ਆ ਜਿਹੜੇ ਬੰਦੇ ਦੇ, ਤੇ ਬੰਦਾ ਖੇਤ ਨਹੀਂ, ਤੇ ਹੁਣ ਮੈਂ ਐ ਵੀ ਕਹਿ ਸਕਦਾ ਬਈ ਤੁਹਾਡੇ ਖੇਤ ਮੈਂ ਪੰਜਾਹ ਸੱਲ ਮਾਰ ਦਿੰਦਾ, ਇਹਦੇ ਆਪਾਂ ਤੀਹ ਮਾਰੇ ਤੇ ਤੀਹ ਦੱਸਾਂ ਨੇ ਉਹਨੂੰ।
ਹਾਂ ਹਾਂ ਹਾਂ, ਅੱਛਾ, ਹਾਂ ਹਾਂ, ਸਹੀ ਹੈ।
ਹਾਂ, ਤੇ ਜੇ ਮੈਂ ਉਹਨੂੰ ਕਹਿ ਦਿਆਂ ਵੀ ਸਾਲ ਉਹ ਪੰਜਾਹ ਦੇ ਵੀ ਦੇ ਦੂ, ਜਿਵੇਂ ਪੰਜਾਹ ਕਹਿ ਦਿਆਂ ਵੀ ਪੰਜਾਹ ਮਾਰ ਦੇ ਤੇਰੇ ਖੇਤ, ਫਰਕ ਕੁਛ ਵੀ ਨਹੀਂ ਪੈਣਾ, ਪਰ ਗੱਲ ਇਹ ਰੱਬ ਤਾਂ ਵੇਂਹਦਾ ਨਾ ਉੱਤੇ।
ਹਾਂ, ਸਹੀ ਹੈ। ਹਾਂ ਹਾਂ, ਬਿਲਕੁਲ, ਹੱਕ ਦਾ ਖਾਓ ਯਾਰ, ਹਨਾ।
ਹਾਂ ਹਾਂ, ਹੱਕ ਤਾਂ ਆ ਹੁਣ ਜਿਹਦੇ ਉਹ ਯਾਰ ਉਹ ਜਦੋਂ ਬੰਦਾ ਕੋਈ ਲੇਬਰ ਵਾਲੇ ਬੰਦੇ ਤੇ ਜ਼ਿਮੀਂਦਾਰ ਵਿਸ਼ਵਾਸ ਕਰਦਾ ਨਾ, ਉਹ ਇੱਕ ਲੇਬਰ ਵਾਲਾ ਲੇਬਰ ਵਾਲਾ ਸਮਝ ਕੇ ਵਿਸ਼ਵਾਸ ਨਹੀਂ ਕਰਦਾ, ਉਹ ਆਦੇ ਪੁੱਤ ਤੇ ਪੁੱਤ ਬਣਾ ਕੇ ਵਿਸ਼ਵਾਸ ਕਰਦਾ।
ਹਾਂ ਹਾਂ ਹਾਂ
ਹੁਣ ਆਹ ਆਪਾਂ ਸੰਦਾ ਲੈ ਕੇ ਆਏ ਸੀ ਰਤਨ ਵਾਲੀ ਦੁਕਾਨ ਤੋਂ, ਉੱਥੇ ਉਹਦੇ ਵਿੱਚ ਜ਼ਿਮੀਂਦਾਰ ਵੀ ਬਹੁਤ ਬੈਠੇ ਸੀ ਤੇ ਸਾਡੇ ਵਾਲੇ ਲੇਬਰਾਂ ਵਾਲੇ ਵੀ ਬਹੁਤ ਬੈਠੇ ਸੀ।
ਹਾਂ ਹਾਂ, ਠੀਕ ਹੈ, ਠੀਕ ਹੈ,
ਉਹ ਸਾਰੇ ਮੈਨੂੰ ਕੋਈ ਤਾਂ ਬਈ ਇਹਦੇ ਖੱਡੇ ਦੇ ਤੀਹ ਰੁਪਏ ਲਈ, ਕੋਈ ਕਹਿੰਦਾ ਮੈਨੂੰ ਪੱਚੀ ਲਈ, ਕੋਈ ਕਹਿੰਦਾ ਪੰਦਰਾਂ ਲਈ।
ਅੱਛਾ।
ਮੈਂ ਬਾਈ ਇਹਦੇ ਪਤਾ ਖੱਡੇ ਦੇ ਕਿੰਨੇ ਪੈਸੇ ਲੈਣਾ? ਦਸ ਰੁਪਏ। ਆਪਾਂ ਹਮੇਸ਼ਾ ਹੀ ਆਪਦੇ ਹਿਸਾਬ ਨਾਲ ਚੱਲਦੇ ਨਾ।
ਠੀਕ।
ਪਿੰਡ 'ਚ ਯਾਰ ਮੇਰੇ ਨੂੰ ਤਾਂ ਹਜ਼ਾਰ ਦਿਹਾੜੀ ਚੱਲੀ ਵੀ, ਆਪਣਾ ਦਿਹਾੜੀ ਨਾਲ ਕੋਈ ਮਸਲਾ ਨਹੀਂ।
ਸਹੀ ਆ।
ਕੋਈ ਹਜ਼ਾਰ ਲਈ ਜਾਵੇ, ਕੋਈ ਪੰਜ ਸੌ ਲਈ ਜਾਵੇ, ਕੋਈ ਤਿੰਨ ਸੌ ਸੀ ਲਈ ਜਾਵੇ, ਆਪਾਂ ਚੱਲਣਾ ਹੁੰਦਾ ਆਪਦੇ ਹਿਸਾਬ ਕਿਤਾਬ ਨਾਲ।
ਹਾਂ। ਸਹੀ ਹੈ।
ਹੁਣ ਜਿੰਨਾ ਬੰਦਿਆਂ ਨਾਲ ਯਾਰ ਮੇਰੇ ਨੂੰ ਦਸ ਦਸ ਹਜ਼ਾਰ ਰੁਪਏ ਦੇ ਕੇ ਲੱਖ ਰੁਪਏ ਮੈਂ ਜਿੰਨਾ ਤੋਂ ਇਕੱਠਾ ਕਰ ਲੈਣਾ, ਉਹਨਾਂ ਨੂੰ ਮੈਂ ਐ ਕਰ ਤੂੰ ਐ ਥੋੜ੍ਹਾ ਕਰੂੰਗਾ। ਹੋ ਸਕਦਾ ਵੀ ਇਹਨਾਂ ਦੇ ਮੈਂ ਸਾਲ ਹੀ ਫਰੀ ਮਾਰੇ ਹੋਣ, ਪੈਸਾ ਲਵਾਂ ਹੀ ਨਾ ਇਹਨਾਂ ਤੋਂ ਮੈਂ ਕੋਈ,
ਹਾਂ। ਠੀਕ ਹੈ। ਬਿਲਕੁਲ, ਹਾਂ।
ਐ ਨਹੀਂ ਹੁੰਦਾ।
ਹਾਂ।
ਹੁਣ ਦਸਾਂ ਘਰਾਂ ਦੇ ਜਿਨ੍ਹਾਂ ਦੇ ਗਲ ਘਸਾਵਾ, ਇਹਨਾਂ ਦਸਾਂ ਘਰਾਂ ਦੇ ਵਿੱਚ ਜਿਹਦਾ ਮਰਜ਼ੀ ਮੈਂ ਵਹੀਕਲ ਲੈ ਆਵਾਂ ਵਿਆਹ ਸ਼ਾਦੀ ਨੂੰ, ਦਸ ਘਰੇ ਆਪਣੇ ਜਿਹੜੇ ਘਰੇ ਵਿਆਹ ਤੇ ਦੁੱਧ ਵੀ ਲੈ ਕੇ ਆਉਣਗੇ, ਪੰਜ ਪੰਜ ਕਿੱਲੋ ਲੈ ਕੇ ਆਉਣਗੇ, ਕਿੰਨਾ ਦੁੱਧ ਬਣਦਾ ਲੈ ਯਾਰ, ਇੱਕ ਡੰਗ ਦਾ ਪੰਜਾਹ ਕਿੱਲੋ ਦੁੱਧ ਬਣਦਾ, ਤੇ ਪੰਜਾਹ ਹੀ ਦਸ ਹੀ ਗੱਡੀਆਂ ਆਉਣੀਆਂ ਘਰੇ ਜਿਹਦੇ ਬੇਟੇ ਦਾ ਵਿਆਹ ਕੀਤਾ ਹੈ।
ਹੂੰ। ਠੀਕ ਹੈ। ਹਾਂ। ਹਾਂ। ਬਿਲਕੁਲ ਬਿਲਕੁਲ ਬਿਲਕੁਲ। ਬਣਦਾ ਬਣਦਾ ਬਈ। ਬਿਲਕੁਲ ਬਈ।
ਕਿੰਨਾ ਕਿਰਾਇਆ ਪੈਂਦਾ ਉਹਨਾਂ ਦਾ, ਤੇਲ ਤੇਲ ਵੀ ਨਾ ਪਵਾਵਾਂ ਫਿਰ ਮੈਂ ਨਾ ਹੱਥਾਂ ਨੂੰ ਹੱਥ ਆ।
ਇਹ ਤਾਂ ਬਈ ਜਿਵੇਂ ਉਹ ਸਿਆਣੇ ਬੰਦੇ ਕਹਿੰਦੇ ਨੇ, ਜਿਵੇਂ ਹੱਥ ਨੂੰ ਹੱਥ ਆ।
ਜੇ ਅੱਗੇ ਆਪਾਂ ਯਾਰ ਕਿਸੇ ਅੱਗੇ ਦੋ ਫੁੱਟ ਮੈਂ ਆਵਾਂਗਾ, ਅਗਲਾ ਫਿਰ ਤਿੰਨ ਫੁੱਟ ਮੈਂ ਆਵਾਂਗਾ।
ਹਾਂ। ਹਮ, ਸਹੀ ਗੱਲ, ਸਹੀ ਗੱਲ ਆ।
ਤੇ ਜੇ ਅਗਲੇ ਨੇ ਆਪਾਂ ਯਾਰ ਅਗਲੇ ਨੇ ਕਿਹਾ ਤਾਂ ਯਾਰ ਵੀ ਮੈਂ ਤਾਂ ਯਾਰ ਤੂੰ ਕੌਣ ਆ ਤੇ ਮੈਂ ਕੌਣ ਆ ਬਸ।
ਹਾਂ। ਲੈ ਵੀ ਦੋਸਤੋ, ਇਹ ਕੰਮ ਵਾਲੀਆਂ ਗੱਲਾਂ, ਨੋਟ ਕਰਨ ਵਾਲੀਆਂ ਗੱਲਾਂ ਇਹ।
ਹੈਂ।
ਜਿਹੜੇ ਬੰਦੇ ਨੂੰ ਪਰਖ ਆ ਨਾ, ਪਰਖ ਬੰ- ਗੱਲਾਂ ਦੀ, ਉਹ ਬੰਦਾ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰੂਗਾ ਤੇ ਆਪਦੀ ਰਾਏ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੇਊਗਾ।
ਹੂੰ
ਇਹ ਬੰਦੇ ਨੇ ਇਹਨਾਂ ਚੀਜ਼ਾਂ ਦੇ ਸਿਰ ਤੇ ਹੀ, ਆਹ ਸੰਦਾਂ ਦੇ ਸਿਰ ਤੇ ਹੀ ਇੱਕ ਬੁਲਟ ਮੋਟਰਸਾਈਕਲ ਆ ਤੇ ਆਪਦੇ ਪਰਿਵਾਰ ਨੂੰ ਚੰਗਾ ਪਾਲਣ ਪੋਸ਼ਣ ਕਰੀ ਜਾਂਦਾ ਉਹਨਾਂ ਦਾ ਪਰਿਵਾਰ ਦਾ, ਤੇ ਕੋਲੇ ਗੁੰਜਾਇਸ਼ 'ਚ ਆ ਬੰਦਾ ਇਸ ਟਾਈਮ ਯਾਰ, ਕਿਉਂਕਿ ਇਹ ਬੰਦਾ ਹੱਡ ਤੋੜਵੀਂ ਮਿਹਨਤ ਕਰਦਾ ਇਹ ਬੰਦਾ, ਤੇ ਇਹ ਛੋਟੇ ਤੋਂ ਲੈ ਕੇ ਵੱਡੇ ਕੰਮ ਨੂੰ ਇੱਕ ਬਰਾਬਰ ਆ ਤੇ ਪੂਰੀ ਇਮਾਨਦਾਰੀ ਦੇ ਨਾਲ ਇਹ ਬੰਦਾ ਕੰਮ ਕਰਦਾ। ਇਹ ਬੰਦੇ ਨੂੰ ਆਪਾਂ ਕਾਫੀ ਟਾਈਮ ਤੇ ਜਾਣਦੇ, ਇਹਦੀ ਪਹਿਲਾਂ ਵੀ ਆਪਾਂ ਵੀਡੀਓ ਕੀਤੀ ਸੀਗੀ, ਤੁਸੀਂ ਵੇਖੀ ਹੋਣੀ ਹੈ ਡਰੰਮੀ ਵਾਲੀ ਇਹ ਵੀਡੀਓ ਕੀਤੀ ਸੀਗੀ। ਤੇ ਬੰਦਾ ਪੂਰੇ ਕੰਮ ਵਾਲਾ। ਇਹ ਘੋੜੀਆਂ ਘਾੜੀਆਂ ਦੇ ਜਿਹੜੇ ਘਾਹ ਹੈਗੇ ਆ, ਦੂਰ ਨੇੜੇ ਕਿਸੇ ਨੂੰ ਚਾਹੀਦਾ ਘਾਹ ਕੱਟਣ ਵਾਲਾ, ਘਾਹ ਵੱਢ ਕੇ ਗੱਡੀ ਦੇ ਉੱਤੇ ਛੱਡ ਕੇ ਆਉਂਦਾ ਇਹ ਬੰਦਾ। ਤੇ ਇਹ ਬਾਈ ਤੋਂ ਆਪਾਂ ਮਾੜਾ ਇਹਦੇ ਬਾਰੇ ਵੀ ਪੁੱਛਦੇ ਹਾਂ ਆਪਾਂ, ਇਹਦੇ ਤੋਂ ਕੀ ਕੀ ਕੰਮ ਲੈਂਦਾ ਇਹ, ਤੇ ਜੇ ਕਿਸੇ ਬੰਦੇ ਨੂੰ ਇਹ ਤਿੱਕਰ ਲੋੜ ਹੈਗੀ ਹੈ ਤੇ ਬੰਦੇ ਨਾਲ ਕਦੋਂ ਵੀ ਕੰਟੈਕਟ ਕਰ ਸਕਦੇ ਆ। ਬੰਦਾ ਤੁਹਾਡੇ ਕੋਲੇ ਆਊਗਾ, ਆਪਣਾ ਸੌ ਕਿਲੋਮੀਟਰ ਆ, ਉੱਥੇ ਵੀ ਆਜੂ ਬੰਦਾ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈ ਨੂੰ। ਬਾਈ ਕੀ ਕੀ ਕੰਮ ਲੈਣਾ ਇਹ ਤੋਂ?
ਕੰਮ ਯਾਰ ਨਾ ਮੈਂ ਨਾ ਖਿੜਕੀਆਂ ਵਾਲੇ ਪਿੰਡ ਦੇ ਮੁੰਡੇ ਦੇ ਰੇਹ ਖਿਲਾਰਦੇ ਤੇ ਉਹਦੇ ਨਾ ਵਾਹਣ 'ਚ ਪਾਣੀ ਬਾਹਲਾ ਖੜ ਗਿਆ ਸੀ, ਮੀਂਹ ਬਾਹਲਾ ਪੈ ਕੇ ਤੈਨੂੰ ਪਤਾ।
ਅੱਛਾ।
ਮੈਨੂੰ ਆਦਾ ਯਾਰ ਕੁਲਵਿੰਦਰ ਵੀ ਆਪਾਂ ਵਾਂਸ ਬੋਕੀ ਨਾਲ ਸੱਲ ਮਾਰਨ।
ਆ ਬੋਕੀ ਮਾਰ ਦੇਗੇ, ਪਾਣੀ ਥੱਲੇ ਜਾੜੋ।
ਮੈਂ ਕਿਹਾ ਯਾਰ ਢੂਆ ਮਾਰ, ਮੈਂ ਰਤਨਾਂ ਦਵਾ ਲੈ ਆਉਣਾ।
ਅੱਛਾ।
ਇਹ ਲਿਆਂਦਾ, ਫਿਰ ਕਾਫੀ ਮੈਂ ਮਾਰੇ ਇਹਦੇ ਨਾਲ ਚੁੰਡਾਂ 'ਚ ਨੀਵੇਂ ਥਾਂ ਦਾ ਪਾਣੀ ਖੜ ਗਿਆ ਹੁੰਦਾ ਵੀ ਸੱਲ ਜਿਹਾ ਮਾਰ ਦਿੰਦੇ ਪਾਣੀ ਯਾਰ ਰਾਤੇ ਰਾਤ ਸੁੱਕ ਜਾਂਦਾ ਪਾਣੀ। ਹੋਰ ਆਪਾਂ ਐਂ ਤਾਂ ਨਹੀਂ ਆਂਦੇ ਵੀ ਆਪਾਂ ਇਹਦੇ ਨਾਲ ਬੋਰ ਲਾ ਦਿੰਦੇ ਆ ਵੀ ਐਂ ਵੀ ਸੱਲ ਜਿਹਾ ਵੱਜੇ।
ਠੀਕ ਹੈ। ਹਾਂ ਹਾਂ।
ਜੇ ਕਿਸੇ ਕੋਲੇ ਵਰਮਾ ਨਹੀਂ ਯਾਰ, ਉਹ ਕਈ ਚੁੰਡ ਨਾਲ ਚੁੰਡ 'ਚ ਕਈ ਨਾ,
ਆ ਮਾੜਾ ਵਰਮੇ ਨਹੀਂ ਕਰੇ, ਮਾਰੀ ਕੈਮਰਾ।
ਜੇ ਮੰਨ ਲਾ ਵੀ ਤੁਹਾਡੇ ਕੋਲੇ ਨਹੀਂ ਵਰਮਾ, ਤੁਸੀਂ ਚੁੰਡ 'ਚ ਡੂੰਘਾ ਕਹੀ ਨਾਲ ਟੋਆ ਵੀ ਪੱਟ ਸਕਦੇ, ਪਾਣੀ ਸੁੱਕ ਜਾਂਦਾ ਟੋਏ ਦਾ, ਕਿਉਂਕਿ ਵਾਹਣਾਂ ਦੇ ਕੜੇ ਉੱਤੇ ਆਏ ਪਏ ਯਾਰ ਲੋਕ ਵਾਹਣੋਂ ਹਟ ਕੇ ਜੀਰੂਆਂ ਨਾਲ ਵਾਹਣ ਵਾਹੁੰਦੇ, ਰੂਟਰਾਂ ਪੀਟਰਾਂ ਨਾ ਕਣਕਾਂ ਵੀ ਤੇ ਕੜੇ ਉੱਤੇ ਆ ਗਏ, ਪਾਣੀ ਥੱਲੇ ਨਹੀਂ ਜਾਂਦੇ, ਸੁੱਕਦੇ ਨਹੀਂ।
ਹਾਂ ਹਾਂ। ਠੀਕ ਹੈ। ਆਏ ਪਏ, ਹਾਂ ਬਿਲਕੁਲ। ਹਾਂ ਹਾਂ। ਹਾਂ ਹਾਂ। ਬਿਲਕੁਲ।
ਜੇ ਤੁਸੀਂ ਚੁੰਡ 'ਚ ਟੋਆ ਪੱਟਦੇ ਤੁਹਾਡਾ ਪਾਣੀ ਰਾਤ ਸੁੱਕ ਜਾਂਦਾ, ਕੁਛ ਨਾ ਕੁਛ ਫਰਕ ਪੈਂਦਾ ਯਾਰ ਉਹਦੇ ਨਾਲ, ਪੈਂਦਾ ਬਈ ਯਾਰ, ਜਦੋਂ ਪੈਂਦਾ ਹੀ ਹੈ ਯਾਰ, ਪੰਜਾਹ ਸੱਠ ਪਰਸੈਂਟ ਫਰਕ ਪੈਂਦਾ।
ਪੈਂਦਾ ਫਰਕ। ਹਾਂ, ਕੋਈ ਦਸ ਵੀਹ ਪਰਸੈਂਟ ਪੈਂਦਾ ਹੀ ਹੈ ਫਰਕ। ਹਾਂ। ਠੀਕ ਹੈ।
ਮੈਂ ਕਿਹਾ ਯਾਰ ਆਹ ਲੈ ਆਉਣਾ, ਹੁਣ ਇਹਦੇ ਨਾਲ ਆਪਾਂ ਕੋਈ ਵੀ ਕੋਈ ਕੰਮ ਕਰ ਸਕਦੇ ਯਾਰ।
ਮੰਨ ਲਓ ਵੀ ਕੁਛ ਵੀ ਕੰਮ ਕਰ ਲੈ ਸਕਦੇ ਤੂੰ, ਚਲ ਆਪਦਾ ਸੰਧਾ ਬਣ ਗਿਆ ਯਾਰ ਹਨਾ।
ਬਿਲਕੁਲ, ਖੰਭਾ ਲਾਉਣਾ ਕਿਸੇ ਨੇ ਛੋਟਾ ਮੋਟਾ ਹਨਾ, ਹਾਂ, ਵਾੜ ਕਰਨੀ ਆ, ਦਰਖਤ ਲਾਉਣੇ ਹਨਾ।
ਹਾਂ, ਛੋਟਾ ਮੋਟਾ ਕਿਸੇ ਨੇ ਖੰਭੇ ਲਾਉਣੇ ਆ, ਵਾੜ ਕਰਨੀ, ਕੁਛ ਵੀ ਕਰਨਾ। ਹੁਣ ਆਪਣੇ ਨਰਸਰੀ ਵਾਲਿਆਂ ਨੇ ਮੁੰਡੇ ਨੇ ਮੈਨੂੰ ਕਹਿੰਦੇ ਬਈ ਅਸੀਂ ਬੂਟੇ ਲਾਇਆ ਕਰ ਰਹੇ। ਮੈਂ ਕਿਹਾ ਕੋਈ ਗੱਲ ਹੀ ਕੋਈ ਗੱਲ ਹੀ ਕੋਈ ਨਹੀਂ, ਮੈਨੂੰ ਦੱਸ ਦਿਆ ਕਰੋ ਯਾਰ, ਆਪਾਂ ਕਰ ਲਿਆ ਕਰਾਂਗੇ ਉਹ ਜਿਹਾ ਹਿਸਾਬ ਕਿਤਾਬ ਹਨਾ ਵੀ।
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਇਹ ਕਿੰਨਾ ਜਾ ਵੜਦਾ ਥੱਲੇ ਬਾਈ?
ਪਿੰਡ ਦੇ ਮੁੰਡੇ। ਇਹ ਦੋ ਫੁੱਟ ਤੇ ਅੱਠ ਇੰਚੀ ਜਾ ਵੜਦਾ ਥੱਲੇ।
ਤਿੰਨ ਫੁੱਟ ਨੂੰ ਹੋ ਗਿਆ ਇਹ।
ਹਾਂ, ਤਿੰਨ ਵੱਡੇ ਚੌੜਾ ਵੀ ਚੜ੍ਹ ਜਾਂਦਾ, ਚੌੜਾ ਮਾਰਨਾ ਤਾਂ ਪੰਜ ਛੇ ਇੰਚ ਵਾਲੇ ਖੱਡਾ ਤੁਸੀਂ ਮਾਰਨਾ, ਇਹ ਚਾਰ ਕੁ ਇੰਚੀ ਮਾਰਦਾ ਇਹ ਖੱਡਾ।
ਠੀਕ ਹੈ।
ਜੇ ਮੰਨ ਲਓ ਵੀ ਚੌੜਾ ਵੀ ਵਰਮਾ ਚੜ੍ਹ ਜਾਂਦਾ, ਤੁਸੀਂ ਫੁੱਟ ਵਾਲਾ ਤਾਂ ਨਹੀਂ ਚੜ੍ਹਨਾ, ਮੈਂ ਕਹਿਣਾ ਵੀ ਬੁਰਜਾ ਛੋਟਾ ਹਨਾ, ਮੈਂ
ਹਾਂ ਹਾਂ ਹਾਂ, ਉਹ ਤਾਂ ਫਿਰ ਇਹਦੇ ਹਿਸਾਬ ਨਾਲ ਯਾਰ ਜ਼ਰੂਰ ਵੱਧ ਲੱਗੂ ਉਹਦਾ।
ਮੈਂ ਗਪੌੜ ਮਾਰੀ ਜਿਵੇਂ ਫੁੱਟ ਵਾਲਾ ਚੜ੍ਹ ਜੂ, ਨਹੀਂ ਚੜ੍ਹਦਾ, ਪੰਜ ਛੇ ਇੰਚੀ ਵਾਲਾ ਚੜ੍ਹ ਜੂਗਾ ਇਹ ਤੇ ਹਨਾ।
ਹਾਂ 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 ਬਿਲਕੁਲ ਬਿਲਕੁਲ, ਹਾਂ
ਵੀ ਉਨੀ ਕੀ ਗੱਲ ਕਰੋ ਜਿੰਨੀ ਕੀ ਬੰਦੇ ਨੂੰ ਗੱਲ ਦੇਣੀ ਆ ਜੀ ਹਨਾ।
ਸਹੀ ਗੱਲ।
ਤੇ।
ਲੈ ਬੁੱਟਰ ਸਾਹਿਬ, ਗੱਲਾਂ ਤੇਰੀਆਂ ਪੂਰੀਆਂ ਕੰਮ ਦੀਆਂ ਲੱਗੀਆਂ, ਤੇ ਜੇ ਬਾਈ ਨੂੰ ਕਿਸੇ ਨੂੰ ਇਹਦੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ, ਤੁਸੀਂ ਆਪਦੀ ਆਪ ਹੀ ਸ਼ੇਅਰ ਕਰ ਦੇਣੀ ਆ। ਤੇ ਬਾਕੀ ਜੇ ਕਿਸੇ ਬਾਈ ਨੂੰ ਘਾਹ ਵਗੈਰਾ ਵੀ ਚਾਹੀਦਾ ਜਾਂ ਵਰਮੇ ਤੋਂ ਕੋਈ ਲੋੜ ਹੈਗੀ ਹੈ, ਬੰਦੇ ਨਾਲ ਸੰਪਰਕ ਕਰ ਲਓ ਤੁਸੀਂ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।